ਗੁੱਡ ਮਾਰਨਿੰਗ ਬੱਚਿਓ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ 24 ਤਰੀਕ ਤੋਂ ਪੇਪਰ ਸ਼ੁਰੂ ਹੋ ਰਹੇ ਆ, ਠੀਕ ਹੈ? ਤੇ ਉਹਦੇ ਲਈ ਤੁਹਾਡੇ ਲਈ ਪ੍ਰਾਇਮਰੀ ਕਲਾਸਿਸ ਦੀਆਂ ਸਾਰੀਆਂ ਕਲਾਸਿਸ ਦੀਆਂ ਵੀਡੀਓਜ਼ ਪਾਵਾਂਗੇ ਆਪਾਂ, ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਤੱਕ ਦੀਆਂ ਸਾਰੇ ਪੇਪਰਸ ਦੀਆਂ, ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਪ੍ਰੈਕਟਿਸ ਹੋ ਸਕੇ। ਆਓ ਆਪਾਂ ਹੁਣ ਦੂਜੀ ਕਲਾਸ ਦਾ ਮੈਥ ਦਾ ਪੇਪਰ ਦੇਖਦੇ ਹਾਂ ਤੇ ਆਓ ਆਪਾਂ ਇਹਨੂੰ ਕਰੀਏ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਭ ਨੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਹੈ ਤੇ ਵੀਡੀਓ ਨੂੰ ਕਮ ਸੇ ਕਮ 2-3 ਵਾਰ ਜ਼ਰੂਰ ਦੇਖਣਾ ਹੈ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਪ੍ਰੈਕਟਿਸ ਹੋ ਸਕੇ। ਠੀਕ ਹੈ ਬੱਚਿਓ? ਤੇ ਸਭ ਤੋਂ ਪਹਿਲਾਂ ਤੁਸੀਂ ਆਪਣਾ ਸਕੂਲ ਦਾ ਨਾਮ ਭਰਨਾ ਹੈ, ਫਿਰ ਆਪਣਾ ਨਾਮ, ਫਿਰ ਰੋਲ ਨੰਬਰ ਤੇ ਫਿਰ ਡੇਟ। ਓਕੇ, ਚਲੋ ਆਓ ਕਰੀਏ। ਪਹਿਲਾ ਕੁਐਸਚਨ ਹੈ, ਹੇਠਾਂ ਦਿਖਾਏ ਕਰੰਸੀ ਨੋਟਾਂ ਦੇ ਮੁੱਲ ਦੀ ਸਹੀ ਸੰਖਿਆ ਲਿਖੋ। ਹੁਣ ਦੇਖੋ, ਆਪਾਂ ਸਹੀ ਸੰਖਿਆ ਬਣਾਉਣੀ ਹੈ। ਪਹਿਲਾਂ ਆਪਾਂ 10 ਰੁਪਏ ਦੇ ਨੋਟ ਦੇਖਾਂਗੇ ਕਿੰਨੇ ਆ। 1, 2, 3, 4, 5, 6, 6 ਨੋਟ ਨੇ ਨਾ, ਤੇ 10 ਦੇ ਨਾਲ ਜਦੋਂ ਦਹਾਈ ਹੋਵੇ ਤਾਂ 0 ਲੱਗ ਜਾਏਗੀ। ਇਕਾਈ ਦੇ ਕਿੰਨੇ ਨੇ? 1, 2, 3, 4, 5। ਇਹ ਸੰਖਿਆ ਕਿੱਥੇ ਆਪਣੇ ਕੋਲੇ ਆ ਪਈ ਹੈ। ਠੀਕ ਹੈ। ਨੈਕਸਟ ਹੈਗਾ, ਕਿਹੜਾ ਵਾਧਾ ਸਮੂਹ ਵਿੱਚ ਹੈ? ਵਾਧਾ ਸਮੂਹ ਕਿਹੜਾ ਹੁੰਦਾ? ਜਦੋਂ ਸਭ ਤੋਂ ਛੋਟੀ ਸੰਖਿਆ ਤੇ ਫਿਰ ਉਸ ਤੋਂ ਵੱਡੀ, ਫਿਰ ਉਸ ਤੋਂ ਵੱਡੀ। ਹੁਣ ਪਹਿਲਾ ਹੈਗਾ, ਦੇਖੋ, ਪਹਿਲਾਂ ਵੱਡੀ ਹੈ, ਫਿਰ ਛੋਟੀ ਛੋਟੀ, ਇਹ ਨਹੀਂ ਹੈਗਾ, ਫਿਰ ਵੱਡੀ ਛੋਟੀ, ਇਹ ਵੀ ਨਹੀਂ ਹੈਗਾ, ਗਲਤ ਆ। ਨੋ, ਇਹ ਵੀ ਨਹੀਂ ਹੈਗਾ। ਲਾਸਟ ਵਾਲਾ ਦੇਖਦੇ ਹਾਂ। ਹਾਂਜੀ, ਇਹ ਹੈਗਾ। ਠੀਕ ਹੈ, ਇਹਦਾ ਆਨਸਰ ਹੈਗਾ ਸੱਸਾ। ਦੇਖੋ, ਪਹਿਲਾਂ 23 ਆਇਆ, ਫਿਰ 25, ਫਿਰ 32, 35, 52, 53। ਇਹ ਵਾਧੇ ਕ੍ਰਮ 'ਚ ਹੈ ਨਾ, ਪਹਿਲਾਂ ਛੋਟੀ, ਫਿਰ ਉਸ ਤੋਂ ਵੱਡੀ, ਫਿਰ ਉਸ ਤੋਂ ਵੱਡੀ। ਨੈਕਸਟ ਆ ਗਿਆ ਆਪਣੇ ਕੋਲੇ, ਹਰਮਨ ਨੇ ਦੁਕਾਨ ਤੋਂ ਹੇਠਾਂ ਦਿੱਤੇ ਅਨੁਸਾਰ ਵਸਤੂਆਂ ਖਰੀਦੀਆਂ ਤੇ ਦੁਕਾਨਦਾਰ ਨੂੰ 50 ਰੁਪਏ ਦਾ ਨੋਟ ਦਿੱਤਾ, ਉਹ ਕਿੰਨੇ ਰੁਪਏ ਵਾਪਸ ਕਰੇਗਾ? ਦੇਖੋ, ਉਹਨੇ ਦੋ ਬਾਲ ਲਈ ਹੈ, ਇੱਕ ਪਤੰਗ ਲਿਆ। ਪਹਿਲਾਂ ਆਪਾਂ ਪੈਸੇ ਦੇਖਾਂਗੇ ਕਿੰਨੇ ਬਣ ਗਏ। 25 ਦੇ ਵਿੱਚ 12 ਜੋੜ ਕੇ ਜੋੜ ਕਰੋ, 37 ਰੁਪਏ ਬਣ ਗਏ। ਠੀਕ ਹੈ, 37 ਬਣ ਗਏ ਨਾ। ਉਹਨੇ 50 ਰੁਪਏ ਦਿੱਤੇ ਆ। 50 ਚੋਂ ਆਪਾਂ ਕੀ ਕਰਾਂਗੇ? 37 ਘਟਾ ਕੇ ਦੇਖਾਂਗੇ ਕਿ ਉਹ ਕਿੰਨੇ ਰੁਪਏ ਵਾਪਸ ਕਰੂਗਾ। ਇੱਥੋਂ ਆਪਾਂ ਹਾਸਲ ਲਿਆ 10, ਇੱਥੇ ਬਚੇ 3 ਤੇ 1, 13 ਰੁਪਏ ਵਾਪਸ ਕਰੂਗਾ। ਕਿੰਨੇ ਰੁਪਏ ਵਾਪਸ ਕਰੂਗਾ? 13। 13 ਉੱਪਰ ਆਪਾਂ ਕੀ ਲਾਵਾਂਗੇ? ਟਿਕ। ਨੈਕਸਟ ਹੈਗਾ, ਹੇਠਾਂ ਦਿਖਾਈਆਂ ਹੱਥ ਦੀਆਂ ਖੜੀਆਂ ਉਂਗਲਾਂ ਅਨੁਸਾਰ ਸਹੀ ਉੱਤਰ ਦੀ ਚੋਣ ਕਰੋ। ਚਲੋ ਕਰਦੇ ਹਾਂ। ਸਭ ਤੋਂ ਪਹਿਲਾਂ ਦੋ ਉਂਗਲਾਂ ਨੇ, ਠੀਕ ਹੈ, ਫਿਰ 2, 2, 2, 2, ਇਹ ਜਾਂਦੀ ਕਿੰਨੇ ਦੂਏ ਆਪਾਂ ਕਾਊਂਟ ਕਰਦੇ ਹਾਂ, 1, 2, 3, 4, 5। ਹੁਣ ਆਪਾਂ ਪੰਜ ਦੂਏ ਦੇਖੋ ਇੱਥੇ ਕਿੱਥੇ ਆ, ਆਹੀ ਨੇ ਨਾ। ਸੋ ਇਹਨਾਂ ਨੂੰ ਕੀ ਕਰਾਂਗੇ? ਟਿਕ ਕਰ ਦਾਂਗੇ। ਅਗਲਾ, ਟੌਫੀਆਂ ਦੇ ਦੋ ਦੋ ਦੇ ਸਮੂਹ ਕਿੰਨੇ ਬਣਨਗੇ? ਆਪਾਂ ਕਿਵੇਂ ਦੋ ਦੋ ਦੇ ਸਮੂਹ ਬਣਾਵਾਂਗੇ? ਇੱਦਾਂ 1, 2, 3, 4, 5, 6। ਇਹਦਾ ਆਨਸਰ ਕੀ ਆ ਗਿਆ? 6। ਇਸ ਤੋਂ ਅਗਲਾ, ਕਿਹੜਾ ਸਮੂਹ ਕਰੰਸੀ ਨੋਟਾਂ ਜਾਂ ਸਿੱਕਿਆਂ ਦੀ ਸਭ ਤੋਂ ਵੱਧ ਮੁੱਲ ਦਿਖਾ ਰਿਹਾ ਹੈ? ਇਹ ਦੇਖੋ, ਇਹਦੇ ਵਿੱਚ 10 10 ਦੇ ਨੇ, ਇਹ ਹੈਗੇ ਆ 20 ਰੁਪਏ, ਇਹਦੇ ਵਿੱਚ 5 5 10 ਰੁਪਏ, ਇਹਦੇ ਵਿੱਚ 5 ਤੇ 2 7 ਰੁਪਏ, ਇਹਦੇ ਵਿੱਚ 5 ਤੇ 1 6 ਰੁਪਏ। ਸਭ ਤੋਂ ਵੱਧ ਕਿਹੜੇ ਨੇ? 20 ਰੁਪਏ। ਇਹਨੂੰ ਟਿਕ ਕਰ ਦੇਣਾ। ਠੀਕ ਹੈ ਬੱਚਿਓ, ਕਿਹਨੂੰ ਟਿਕ ਕਰਾਂਗੇ ਹੁਣ ਆਪਾਂ? 20 ਰੁਪਏ ਨੂੰ। ਅਗਲਾ, ਹੇਠਾਂ ਦਿਖਾਈ ਆਕ੍ਰਿਤੀ ਵਿੱਚ ਤਿਕੋਣ ਦੀ ਸੰਖਿਆ ਲਿਖੋ। ਤਿਕੋਣ ਦੱਸਣੇ ਆਪਾਂ ਇਹਦੇ ਵਿੱਚ ਕਿੰਨੇ ਨੇ। ਪਹਿਲਾਂ ਆਪਾਂ ਤਿਕੋਣ ਪਤਾ ਹੋਣਾ ਚਾਹੀਦਾ ਕਿਹੜੇ ਨੇ। ਦੇਖੋ, 1, 2, 3 ਤੇ 4। ਕਿੰਨੇ ਤਿਕੋਣ ਨੇ? 4। ਇਸ ਤੋਂ ਅਗਲਾ, ਨਮੂਨੇ ਨੂੰ ਸਮਝੋ ਅਤੇ ਖਾਲੀ ਥਾਂ ਅਨੁਸਾਰ ਉੱਤਰ ਦਿਓ। ਹੁਣ ਦੇਖੋ, ਇਹਨਾਂ ਵਿੱਚ ਦੋ ਦੋ ਜੋੜੇ ਆ, 22, 24, 26, 28, 30 ਤੇ ਫਿਰ ਕੀ ਆਏਗਾ? 32। ਠੀਕ ਹੈ ਬੱਚਿਓ, ਨੈਕਸਟ ਆ ਗਿਆ, ਕਿਹੜਾ ਕਥਨ ਸਹੀ ਹੈ? ਹੁਣ ਦੇਖੋ, ਆਪਾਂ ਨੂੰ ਪਤਾ ਫੁੱਟਬਾਲ ਦਾ ਭਾਰ ਵੱਧ ਹੈ, ਹੈ ਨਾ? ਆਪਾਂ ਪੜ੍ਹਦੇ ਹਾਂ, ਜੋ ਲਿਖਿਆ ਹੋਏਗਾ ਉਹ ਦੇਖਾਂਗੇ। ਗੇਂਦ ਦਾ ਭਾਰ ਫੁੱਟਬਾਲ ਦੇ ਭਾਰ ਤੋਂ ਵੱਧ ਹੈ, ਗਲਤ। ਫੁੱਟਬਾਲ ਦਾ ਭਾਰ ਗੇਂਦ ਤੋਂ ਵੱਧ ਹੈ, ਇਹ ਸਹੀ ਹੈ। ਫੁੱਟਬਾਲ ਦਾ ਵੱਧ ਹੈ ਨਾ, ਇਹ ਫੁੱਟਬਾਲ ਹੈ, ਸੋ ਇਹ ਆਨਸਰ ਸਹੀ ਹੈ। ਅਗਲਾ ਹੈਗਾ, ਦੂਜੀ ਜਮਾਤ ਦੇ ਬੱਚਿਆਂ ਦਾ ਭਾਰ ਤੋਲਿਆ ਗਿਆ। ਭਾਰ ਤੋਲਣ ਤੋਂ ਬਾਅਦ ਹੇਠਾਂ ਦਿੱਤੀ ਸਾਰਣੀ ਤਿਆਰ ਕੀਤੀ ਗਈ। 10 ਕਿਲੋਗ੍ਰਾਮ ਭਾਰ ਵਾਲੇ ਬੱਚਿਆਂ ਦੀ ਗਿਣਤੀ ਕਿੰਨੀ ਹੈ? ਹੁਣ ਦੇਖੋ, ਇਹਦੇ ਵਿੱਚ ਆਹ ਭਾਰ ਦਿੱਤਾ ਹੋਇਆ ਆਪਾਂ ਨੂੰ। ਇੱਕ ਮਿੰਟ, ਤੁਹਾਨੂੰ ਦਿਖ ਨਹੀਂ ਰਿਹਾ ਹੋਗਾ, ਇੱਦਾਂ ਕਰਦੇ ਹਾਂ। ਹੁਣ ਦੇਖੋ, 10 ਕਿਲੋਗ੍ਰਾਮ ਆ ਭਾਰ ਹੈ, ਆ ਬੱਚੇ ਆ। 10 ਕਿਲੋ ਕਿੰਨੇ ਬੱਚਿਆਂ ਦਾ ਭਾਰ ਹੈ? 5 ਬੱਚਿਆਂ ਦਾ। ਠੀਕ ਹੈ, ਆਪਾਂ ਇਹਦਾ ਆਨਸਰ ਕੀ ਆਏਗਾ? 5। ਆਪਾਂ ਇੱਥੇ ਕਿਹਦੇ 5 ਦੇ ਉੱਪਰ ਟਿਕ ਕਰਾਂਗੇ, 5। ਨੈਕਸਟ ਆ ਗਿਆ, ਸੰਖਿਆ ਭਰੋ ਖਾਲੀ ਥਾਂ। 2 ਦਹਾਈਆਂ ਤੇ 4 ਇਕਾਈਆਂ, ਇਹ ਬਣ ਗਈ 24। 2 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿੰਨੀ ਹੋਊਗੀ? 99। ਆਹ ਬਣ ਗਈ 88। 62 ਵਿੱਚੋਂ 6 ਦਾ ਸਥਾਨਕ ਮੁੱਲ ਆਏਗਾ 60। ਠੀਕ ਹੈ ਬੱਚਿਓ, ਇੱਥੇ 0 ਹੈ, ਠੀਕ ਹੈ, ਧਿਆਨ ਨਾਲ ਕਰਨਾ। ਨੈਕਸਟ ਆ ਗਿਆ, ਇਹਨਾਂ ਵਿੱਚੋਂ ਨਿਸ਼ਾਨ ਲਾਣਾ, ਸਭ ਵੱਡਾ ਕਿਹੜਾ ਹੈ? 84 ਵੱਡਾ ਹੈ ਆਪਣੇ ਕੋਲ, ਇੱਧਰ ਵੱਲੀ ਮੂੰਹ ਹੋ ਜਾਏਗਾ। ਓਕੇ, ਨੈਕਸਟ ਹੈਗਾ, ਹਰਜੋਤ ਨੇ ਬਾਜ਼ਾਰ ਤੋਂ ਕਿਤਾਬ ਖਰੀਦੀ ਅਤੇ ਦੁਕਾਨਦਾਰ ਨੂੰ ਹੇਠਾਂ ਦਿਖਾਏ ਅਨੁਸਾਰ ਕਰੰਸੀ ਨੋਟ ਦਿੱਤੇ, ਤੇ ਦੱਸੋ ਹਰਜੋਤ ਨੂੰ ਕਿੰਨੇ ਰੁਪਏ ਦਿੱਤੇ? ਇੰਨੇ ਰੁਪਏ ਦੀ ਉਹਨੇ ਬੁੱਕ ਖਰੀਦੀ। ਆਪਾਂ ਕਾਊਂਟ ਕਰਨਾ, ਪਹਿਲਾਂ 20 ਰੁਪਏ ਨੇ, ਫਿਰ 10 ਤੇ ਫਿਰ 5। ਇਹਨਾਂ ਦਾ ਜੋੜ ਕਰੋ, ਕਿੰਨੇ ਰੁਪਏ ਬਣ ਗਏ? 5 ਤੇ 3 35 ਰੁਪਏ। ਕਿੰਨੇ ਰੁਪਏ ਦੀ ਬੁੱਕ ਹੈ ਇਹ? 35 ਰੁਪਏ ਦੀ। ਬਸ ਇੰਨਾ ਹੀ ਆਨਸਰ ਹੀ ਲਿਖਣਾ ਸੀ ਇਹਦਾ, ਠੀਕ ਹੈ, ਸਵਾਲ ਹੀ ਕੱਢਣਾ ਹੈ। ਅਗਲਾ ਆ ਗਿਆ, ਖਾਲੀ ਥਾਵਾਂ ਭਰੋ। ਹੁਣ ਦੇਖੋ, ਇੱਥੇ ਆਏਗਾ 99, ਜੋੜ ਕਰਕੇ ਇਹਨਾਂ ਦਾ, ਇਹਦੇ ਵਿੱਚੋਂ ਆਪਾਂ ਕਿੰਨੇ ਘਟਾਵਾਂਗੇ? 55। ਇਹਦੇ ਵਿੱਚੋਂ ਘਟਾ ਕੇ ਆਪਣੇ ਕੋਲ 55 ਆਏਗਾ। ਮਤਲਬ ਜੋ ਨਹੀਂ ਲਿਖਿਆ ਹੁੰਦਾ ਉਹ ਲਿਖ ਦੇਣਾ ਹੈ ਬਸ, ਇਹ ਇੰਨਾ ਕੁ ਦਿਮਾਗ ਦੇ ਵਿੱਚ ਰੱਖਿਓ, ਠੀਕ ਹੈ। ਆ ਤਿੰਨਾਂ ਵਿੱਚੋਂ ਜੋ ਨਹੀਂ ਲਿਖਿਆ ਹੋਇਆ ਉਹ ਰਕਮ ਲਿਖ ਦਿਓ। ਅਗਲਾ ਆ ਗਿਆ, ਸਾਰਣੀ ਨੂੰ ਪੂਰਾ ਕਰੋ। ਹਾਂਜੀ, ਤਿੰਨ ਭੁਜਾਵਾਂ ਤਿੰਨ ਕੋਨੇ, ਇਹ ਹੁੰਦੀ ਆ ਤਿਕੋਣ। ਕੀ ਹੁੰਦੀ ਆ ਇਹ? ਤਿਕੋਣ। ਆ ਇਹਦੀ ਫਿਗਰ ਹੁੰਦੀ ਆ। ਇੱਕ ਵਕਰ ਭੁਜਾ ਅਤੇ ਕੋਈ ਕੋਨਾ ਨਹੀਂ, ਇੱਕ ਵਕਰ ਭੁਜਾ ਤੇ ਕੋਈ ਕੋਨਾ ਨਹੀਂ, ਇਹ ਕੀ ਹੁੰਦਾ ਹੈ? ਚੱਕਰ। ਠੀਕ ਹੈ। ਨੈਕਸਟ ਆ ਗਿਆ, ਚਾਰ ਬਰਾਬਰ ਦੀਆਂ ਭੁਜਾਵਾਂ ਤੇ ਚਾਰ ਕੋਨੇ, ਇਹ ਹੁੰਦਾ ਵਰਗ। ਇੱਕ ਮਿੰਟ, ਵਰਗ। ਵਰਗ ਕਿੱਦਾਂ ਦਾ ਹੁੰਦਾ ਹੈ? ਇੱਦਾਂ ਦਾ, ਠੀਕ ਹੈ, ਡੱਬਾ ਬਣਾ ਦੇਣਾ। ਆਹਮੋ ਸਾਹਮਣੇ ਵਾਲੀਆਂ ਭੁਜਾਵਾਂ ਤੇ ਚਾਰ ਕੋਨੇ, ਇਹ ਹੁੰਦੀ ਹੈ ਆਇਤ। ਆਇਤ, ਆਇਤ ਕਿਵੇਂ ਬਣਾਵਾਂਗੇ? ਇੱਦਾਂ, ਠੀਕ ਹੈ। ਹਾਂਜੀ, ਇਸ ਤੋਂ ਬਾਅਦ ਹੈਗਾ, ਕਾਜਲ ਦਾ ਰਿਬਨ 8 ਸ਼ਾਰਪਨਰ ਲੰਬਾ ਅਤੇ ਮਮਤਾ ਦਾ ਰਿਬਨ 12 ਸ਼ਾਰਪਨਰ ਹੈ। ਦੋਵਾਂ ਵਿੱਚੋਂ ਕਿਸ ਦਾ ਰਿਬਨ ਲੰਬਾ ਅਤੇ ਕਿੰਨਾ ਲੰਬਾ ਹੈ? ਹੁਣ ਦੇਖੋ, 12 ਦੇ ਵਿੱਚੋਂ ਆਪਾਂ 8 ਘਟਾ ਦੇਣੇ ਆ, ਕਿੰਨੇ ਬਚਣਗੇ ਆਪਣੇ ਕੋਲ? 4। ਤੇ 12 ਕਿਹਦਾ ਸੀਗਾ? ਮਮਤਾ ਦਾ। ਤੇ ਕਾਜਲ ਦਾ ਕਿੰਨਾ ਸੀਗਾ? 8। ਹੁਣ ਕਿਹਦਾ ਲੰਬਾ ਵਾ? ਮਮਤਾ ਦਾ। ਤੁਸੀਂ ਲਿਖ ਦੇਣਾ ਮਮਤਾ, ਸੌਰੀ, ਮਮਤਾ ਦਾ 4 ਬਸ ਲਿਖ ਦਿਓ 4 ਲੰਬਾ ਹੈ, ਬਸ 4 ਮੀਟਰ ਲੰਬਾ ਹੈ, ਜੋ ਵੀ ਹੈ। ਨੈਕਸਟ ਆ ਗਿਆ, ਤੱਕੜੀ ਦੇ ਕਿਹੜੇ ਪਲੜੇ ਵਿੱਚ ਭਾਰ ਜਾਂ ਭਾਰੀ ਲਿਖਣਾ ਹੈ, ਆਪਾਂ ਲਿਖ ਦਿੰਦੇ ਹਾਂ। ਆਹ ਦੇਖੋ, ਇਹ ਹਲਕਾ ਹੈ ਨਾ, ਹਲਕਾ, ਆਹ ਹੈਗਾ ਹੈ ਭਾਰਾ, ਆਹ ਵੀ ਭਾਰਾ ਹੈ, ਆਹ ਹੈਗਾ ਹੈ ਹਲਕਾ। ਓਕੇ, ਨੈਕਸਟ, ਕਿਹੜੇ ਜੱਗ ਵਿੱਚ ਸਭ ਤੋਂ ਘੱਟ ਪਾਣੀ ਹੈ ਅਤੇ ਉਸ ਦੇ ਹੇਠਾਂ ਠੀਕ ਦਾ ਨਿਸ਼ਾਨ ਲਾਓ। ਸਭ ਤੋਂ ਘੱਟ ਪਾਣੀ ਕਿਹਦੇ ਵਿੱਚ ਆ? ਆਹ ਵਾਲੇ 'ਚ। ਠੀਕ ਹੈ। ਨੈਕਸਟ ਹੈਗਾ, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਲਿਖੋ। ਇਹ ਕੈਲੰਡਰ ਦਿੱਤਾ ਹੋਇਆ ਸਤੰਬਰ ਦਾ ਤੁਹਾਨੂੰ, ਇਹਦੇ ਵਿੱਚੋਂ ਆਪਾਂ ਆਨਸਰ ਲਿਖਣੇ ਆ। ਇੱਕ ਤਾਂ ਮਿਟ ਜਾਂਦਾ ਹੈ। ਹਾਂਜੀ, ਇਹ ਕਿਸ ਮਹੀਨੇ ਦਾ ਕੈਲੰਡਰ ਹੈ? ਦੇਖੋ, ਇਹ ਕਿਸ ਮਹੀਨੇ ਦਾ ਕੈਲੰਡਰ ਹੈ? ਆਪਾਂ ਨੂੰ ਦਿੱਤਾ ਹੈ ਸਤੰਬਰ ਮਹੀਨੇ ਦਾ ਕੈਲੰਡਰ ਹੈ। ਠੀਕ ਹੈ। ਇਸ ਮਹੀਨੇ ਵਿੱਚ ਕਿੰਨੇ ਐਤਵਾਰ ਹਨ? ਆਪਾਂ ਕਾਊਂਟ ਕਰਾਂਗੇ। ਛੋਟਾ ਕਰਕੇ ਦੇਖਦੀ ਹਾਂ, ਫੇਰ ਹੀ ਲਿਖਿਆ ਜਾਏਗਾ। ਹਾਂਜੀ, ਦੇਖੋ, ਇਹ ਕਿਸ ਮਹੀਨੇ ਦਾ ਕੈਲੰਡਰ ਹੈ? ਸਤੰਬਰ। ਇੱਥੇ ਸਤੰਬਰ ਲਿਖ ਦੇਣਾ, ਇਹ ਤੋਂ ਦੇਖ ਕੇ ਲਿਖ ਦਿਓ। ਇਸ ਮਹੀਨੇ ਵਿੱਚ ਕਿੰਨੇ ਐਤਵਾਰ ਹਨ? 1, 2, 3, 4, 5। ਇੱਥੇ ਲਿਖ ਦੇਣਾ ਹੈ 5। ਇਸ ਮਹੀਨੇ ਵਿੱਚ ਦੂਜੇ ਮੰਗਲਵਾਰ ਦੀ ਮਿਤੀ ਲਿਖੋ। ਦੂਜਾ ਮੰਗਲਵਾਰ ਕਿਹੜਾ ਹੈ? ਆ ਪਹਿਲਾ ਮੰਗਲਵਾਰ ਹੈ, ਦੂਜਾ ਕਿੰਨੀ ਤਰੀਕ ਹੋਏਗੀ? 10। 25 ਸਤੰਬਰ ਨੂੰ ਕਿਹੜਾ ਦਿਨ ਹੈ? 25 ਸਤੰਬਰ ਨੂੰ ਕਿਹੜਾ ਦਿਨ ਹੈ ਇਹ? ਬੁੱਧਵਾਰ। ਇੱਥੇ ਕੀ ਲਿਖ ਦੇਣਾ ਹੈ? ਬੁੱਧਵਾਰ। ਇਸ ਤੋਂ ਅਗਲਾ ਹੈ, ਇਸ ਮਹੀਨੇ ਵਿੱਚ ਕੁੱਲ ਕਿੰਨੇ ਦਿਨ ਹਨ? ਕਿੰਨੇ ਦਿਨ ਨੇ? 30 ਦਿਨ। ਠੀਕ ਹੈ ਬੱਚਿਓ, ਤੁਸੀਂ ਕਰ ਲਿਓ। ਇਸ ਤੋਂ ਅਗਲਾ ਹੈ, ਸੁਨੀਲ ਦਾ ਘਰ ਸੜਕ ਦੇ ਕਿਨਾਰੇ ਹੈ। ਉਸ ਨੇ ਸ਼ਾਮ 6 ਵਜੇ ਘਰ ਦੇ ਬਾਹਰ ਖੜ੍ਹੇ ਹੋ ਕੇ ਲੰਘਦੀਆਂ ਰੰਗ ਬਿਰੰਗੀਆਂ ਕਾਰਾਂ ਦੀ ਸਾਰਣੀ ਬਣਾਈ ਅਤੇ ਅਨੁਸਾਰ ਪ੍ਰਸ਼ਨ ਉੱਤਰ ਦਿਓ। ਠੀਕ ਹੈ। ਹੁਣ ਦੇਖੋ, ਲਾਲ ਕਾਰ ਜਿਹੜੀ ਆ ਉਹ 12 ਗਿਣਤੀ ਹੈ, ਚਿੱਟੇ ਕਾਰ ਦੀ, ਚਿੱਟੀਆਂ ਰੰਗ ਦੀਆਂ 15, ਨੀਲੇ ਰੰਗ ਦੀਆਂ 7, ਕਾਲੇ ਰੰਗ ਦੀਆਂ 8 ਅਤੇ ਪੀਲੇ ਰੰਗ ਦੀਆਂ 8 ਨੇ। ਚਿੱਟੇ ਰੰਗ ਦੀਆਂ ਕਾਰਾਂ ਕਿੰਨੀਆਂ ਸੀਗੀਆਂ? 15। ਆਪਾਂ ਇਹਨਾਂ ਦੇ ਵਿੱਚੋਂ ਆਨਸਰ ਦੇ ਦੇਣੇ ਆ। ਠੀਕ ਹੈ। ਹਾਂਜੀ, ਚਿੱਟੇ ਰੰਗ ਦੀਆਂ ਕਾਰਾਂ ਹੈਗੀਆਂ ਸੀਗੀਆਂ 15। ਕਿਹੜੇ ਰੰਗ ਦੀਆਂ ਕਾਰਾਂ ਦੀ ਗਿਣਤੀ ਸਭ ਤੋਂ ਵੱਧ ਹੈ? ਦੇਖਣਾ ਪਏਗਾ।
ਹਾਂਜੀ, ਚਿੱਟੇ ਰੰਗ ਦੀਆਂ ਕਾਰਾਂ ਦੀ ਹੀ ਗਿਣਤੀ ਸਭ ਤੋਂ ਵੱਧ ਆ, ਠੀਕ ਹੈ। ਇੱਥੇ ਆਪਾਂ ਲਿਖਾਂਗੇ 15 ਕਾਰਾਂ ਨੇ ਤੇ ਚਿੱਟੇ ਰੰਗ ਦੀ ਗਿਣਤੀ ਸਭ ਤੋਂ ਵੱਧ ਆ, ਠੀਕ ਹੈ। ਕਿਹੜੇ ਰੰਗ ਦੀਆਂ ਕਾਰਾਂ ਦੀ ਗਿਣਤੀ ਬਰਾਬਰ ਹੈ? ਕਿਹੜੀਆਂ ਕਿਹੜੀਆਂ ਬਰਾਬਰ ਨੇ? ਤੇ ਕਿਹੜੇ ਰੰਗ ਦੀਆਂ ਕਾਰਾਂ ਦੀ ਗਿਣਤੀ 8 ਹੈ? ਸਾਰੇ ਰੰਗਾਂ ਦੀਆਂ ਕਾਰਾਂ ਦੀ ਗਿਣਤੀ ਦੱਸੋ। ਹੁਣ ਬਰਾਬਰ ਕਿਹਦੀ ਆ? ਕਾਲਾ ਤੇ ਪੀਲਾ, ਠੀਕ ਹੈ। ਇੱਥੇ ਲਿਖਾਂਗੇ, ਇੱਥੇ 15 ਸੀ, ਇੱਥੇ ਚਿੱਟਾ ਸੀ। ਬਰਾਬਰ ਕਿਹਦੀਆਂ ਨੇ? ਕਾਲਾ, ਪੀਲਾ, ਠੀਕ ਹੈ। ਕਿਹੜੇ ਰੰਗ ਦੀਆਂ ਕਾਰਾਂ ਦੀ ਗਿਣਤੀ 8 ਹੈ? ਕਾਲਾ ਤੇ ਪੀਲਾ ਆ ਗਿਆ ਫਿਰ ਦੁਬਾਰਾ, ਕਿਉਂਕਿ ਕਾਲੇ ਪੀਲੇ ਦੀਆਂ ਸੇਮ ਸੀਗੀ 8। ਸਾਰੇ ਰੰਗਾਂ ਦੀਆਂ ਕਾਰਾਂ ਦੀ ਗਿਣਤੀ ਦੱਸੋ। ਸਾਰੇ ਰੰਗਾਂ ਦੀਆਂ ਕਾਰਾਂ ਦੀ ਗਿਣਤੀ ਆਪਾਂ ਜੋੜ ਕਰ ਦੇਣਾ ਇਹਨਾਂ ਨੂੰ, ਠੀਕ ਹੈ। ਦੇਖੋ, ਤੁਸੀਂ ਜੋੜ ਕਰਨਾ ਹੈ। 12, 15, 12 ਦੇ ਵਿੱਚ 15 ਪਾਈਏ 27, 27 ਦੇ ਵਿੱਚ 7 ਪਾਓ, ਜੋੜ ਕਰੋ। ਇੱਦਾਂ ਕਰਕੇ ਲਿਖ ਕੇ ਕਰ ਲਿਓ। 12, 15, 7, 8 ਤੇ 8। ਹੁਣ ਆਪਾਂ ਇਹਨਾਂ ਦਾ ਜੋੜ ਕਰਾਂਗੇ। ਇੱਦਾਂ ਜੋੜ ਕਰਨਾ ਤੁਸੀਂ। 7 7 14, 21, 28, 29, 30, 3 ਹਾਸਲ, ਠੀਕ ਹੈ। ਇਹ ਬਣ ਗਿਆ 5, 50 ਕਾਰਾਂ ਨੇ, ਠੀਕ ਹੈ। ਇਹਦਾ ਆਨਸਰ ਕਿੰਨਾ ਆਏਗਾ? 50। ਓਕੇ ਬੱਚਿਓ, ਇਹਨੂੰ ਕਰ ਲਿਓ ਚੰਗੀ ਤਰ੍ਹਾਂ। ਪੇਪਰ ਖਤਮ ਹੋ ਗਿਆ ਤੁਹਾਡਾ। ਇਹਨੂੰ ਚੰਗੀ ਤਰ੍ਹਾਂ ਕਰਨਾ ਹੈ ਤੇ ਦੋ ਤਿੰਨ ਵਾਰ ਵੀਡੀਓ ਦੇਖਣੀ ਹੈ। ਤੇ ਜੇ ਤੁਸੀਂ ਪ੍ਰੈਕਟਿਸ ਕਰਨਾ ਚਾਹੁੰਦੇ ਹੋ ਤਾਂ ਟੈਲੀਗ੍ਰਾਮ ਚੈਨਲ 'ਤੇ ਜਾਓ ਤੇ PDF ਦਾ ਪ੍ਰਿੰਟ, PDF ਹੈ ਉੱਥੇ, ਉੱਥੇ ਪ੍ਰਿੰਟ ਆਊਟ ਲਓ ਤੇ ਪ੍ਰੈਕਟਿਸ ਕਰੋ। ਓਕੇ ਬੱਚਿਓ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। Thank you so much for watching. Bye bye.